ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ, ਪਰ ਠੰਡ ਪਤਾ ਹੀ ਹੈ ਤੁਹਾਨੂੰ ਬਹੁਤ ਜ਼ਿਆਦਾ ਹੋਈ ਹੋਈ ਹੈ। ਤੇ ਬਸ ਉੱਠ ਕੇ ਮੈਂ ਅੱਜ ਨਾ ਸੰਦੀਪ ਨੇ ਆਉਣਾ ਨਹੀਂ ਸੀਗਾ, ਸਵੇਰੇ ਉਹਦਾ ਫੋਨ ਆ ਗਿਆ ਤੇ ਚਲੋ ਵਿਚਾਰੀ ਵੈਸੇ ਤਾਂ ਠੰਡ 'ਚ ਵੀ ਕਦੇ ਛੁੱਟੀ ਨਹੀਂ ਕਰਦੀ, ਪਰ ਮਜਬੂਰੀ ਹੋ ਜਾਂਦੀ ਕਈ ਵਾਰੀ। ਤੇ ਮੈਂ ਉੱਠ ਕੇ ਬਰਤਨ ਵਗੈਰਾ ਸਾਫ਼ ਕਰੇ, ਬੀਬੀ ਇੱਥੇ ਪਾਠ ਕਰਦੀ ਸੀ, ਮੈਂ ਕਿਹਾ ਚੱਲ ਮੈਂ ਬਰਤਨ ਬੁਰਤਨ ਸਾਫ਼ ਕਰਦਾ ਉਹਨੇ। ਤੇ ਹੁਣ ਪਾਰਸਲ ਬਣਾ ਕੇ ਤੇ ਮੈਂ ਕਿਹਾ ਹੁਣ ਭੈਣਾਂ ਨਾਲ ਗੱਲਬਾਤ ਕਰ ਲਾਂ, ਕਿਉਂਕਿ ਮੈਥੋਂ ਕੱਲ੍ਹ ਵਲੌਗ ਬਣਿਆ ਨਹੀਂ ਹੈਗਾ। ਵੈਸੇ ਸਾਡੀਆਂ ਛੁੱਟੀਆਂ ਐਕਸਟੈਂਡ ਹੋ ਗਈਆਂ ਤੇ ਕਿਉਂਕਿ ਠੰਡ ਬਹੁਤ ਜ਼ਿਆਦਾ ਸੀ, ਹਨਾ। ਚਲੋ ਆਪਾਂ ਤਾਂ ਕੱਪੜੇ ਕੁੱਪੜੇ ਪਾ ਕੇ ਜ਼ਿਆਦਾ ਚਲੇ ਜਾਂਦੇ ਆ, ਪਰ ਬੱਚਿਆਂ ਕੋਲੇ ਨਾ ਸਾਡੇ ਸਕੂਲਾਂ 'ਚ ਤੁਹਾਨੂੰ ਪਤਾ ਹੀ ਹੈ, ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਵਿਚਾਰੇ ਜਿਹੜੇ ਉਹ ਮੀਡੀਓਕਰ ਫੈਮਲੀਜ਼ ਵੀ ਨਹੀਂ ਕਹਿ ਸਕਦੇ, ਹਨਾ, ਆਪਾਂ ਉਹਨਾਂ ਨੂੰ। ਤੇ ਸੋ ਉਹਨਾਂ ਕੋਲੇ ਕੱਪੜੇ ਕੁੱਪੜੇ ਵੀ ਵਿਚਾਰਿਆਂ ਕੋਲੇ ਇਸ ਤਰ੍ਹਾਂ ਦੇ ਹੁੰਦੇ ਨੇ ਪਤਲੇ, ਤੇ ਬੱਚੇ ਠੰਡ ਤੋਂ ਬਚ ਜਾਣਗੇ, ਨਹੀਂ ਤਾਂ ਵਿਚਾਰੇ ਊਂ ਹੀ ਠੁਰ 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 ਕਰੀ ਜਾਂਦੇ ਨੇ ਬੈਠੇ। ਠੰਡ ਬਹੁਤ ਹੁੰਦੀ ਹੈ, ਮੋਟੇ ਕੱਪੜੇ ਇਹੋ ਜਿਹੇ ਹੁੰਦੇ ਆ ਉਹਨਾਂ ਕੋਲੇ, ਉਹਨਾਂ ਨੇ ਤਾਂ ਯੂਨੀਫਾਰਮ ਪਾਉਣੀ ਹੁੰਦੀ ਹੈ। ਹੁਣ ਯੂਨੀਫਾਰਮ ਕਦੇ ਮੋਟੀ ਕਦੇ ਪਤਲੀ, ਇਸ ਤਰ੍ਹਾਂ ਤਾਂ ਉਹ ਬਣਾਉਂਦੇ ਨਹੀਂ ਹੈਗੇ। ਤੇ ਇਸ ਕਰਕੇ ਚਲੋ ਸਰਕਾਰ ਨੇ ਵਧੀਆ ਸੋਚਿਆ, 4-5 ਦਿਨਾਂ ਦੇ ਵਿੱਚ ਫਰਕ ਪੈ ਜਾਊਗਾ, ਲੋਹੜੀ ਤੋਂ ਬਾਅਦ ਧੁੱਪ ਨਿਕਲਣ ਲੱਗ ਜੂਗੀ। ਬਾਕੀ ਸਾਰੀਆਂ ਭੈਣਾਂ ਆਪਣਾ ਧਿਆਨ ਰੱਖੋ, ਆਪਣੇ ਬੱਚਿਆਂ ਦਾ ਧਿਆਨ ਰੱਖੋ। ਬੱਚੇ ਘਰ ਨੇ, ਮਾਵਾਂ ਤਾਂ ਕਹਿ ਦਿੰਦੀਆਂ ਚੰਗਾ ਸੀ ਸਕੂਲ ਖੁੱਲ੍ਹ ਜਾਂਦੇ, ਤੁਰ ਜਾਂਦੇ, ਇੱਥੇ ਲਹੂ ਪੀ ਜਾਂਦੇ ਆ ਸਾਡਾ। ਆਮ ਕਰਕੇ ਇਸ ਤਰ੍ਹਾਂ ਹੀ ਹੁੰਦਾ, ਕਿਉਂਕਿ ਬੱਚੇ ਜਿਹੜੇ ਘਰੇ ਪਰੇਸ਼ਾਨ ਕਰਦੇ ਆ, ਤੰਗ ਕਰਦੇ ਆ, ਤੇ ਫਿਰ ਮਾਵਾਂ ਕਹਿ ਦਿੰਦੀਆਂ ਉੱਥੇ ਹੀ ਠੀਕ ਸੀ ਤੁਸੀਂ, ਸਕੂਲ ਖੁੱਲ੍ਹ ਜਾਂਦੇ, ਹੋਰ ਛੁੱਟੀਆਂ ਕਰਤੀਆਂ ਤੁਹਾਨੂੰ ਸਾਡਾ ਲਹੂ ਪੀਣ ਨੂੰ। ਚਲੋ ਬੱਚਿਆਂ ਦਾ ਧਿਆਨ ਰੱਖੋ ਜੀ, ਉਹਨਾਂ ਨੂੰ ਅੰਦਰ ਬਿਠਾ ਕੇ ਰੱਖੋ, ਪਰ ਪੜ੍ਹਾਈ ਚਲਾ ਕੇ ਰੱਖੋ ਜ਼ਰੂਰ। ਤੇ ਅੱਜ ਨਾ ਐਕਚੁਅਲੀ ਵਲੌਗ ਪਹਿਲਾਂ ਮੇਰਾ ਇਰਾਦਾ ਸੀਗਾ ਵੀ ਆਪਾਂ ਅੱਜ ਨਹੀਂ ਦਿੰਦੇ ਹੈਗੇ, ਚਲੋ ਕੱਲ੍ਹ ਨੂੰ ਸਹੀ। ਤੇ ਟਾਈਮ ਕਾਫੀ ਹੋ ਗਿਆ, 10 ਵਜੇ ਹੋਏ ਨੇ ਹੁਣ ਸਵੇਰ ਦੇ, ਤੇ 11 ਵਜੇ ਵਲੌਗ ਆਉਂਦਾ ਤੁਹਾਡੇ ਕੋਲੇ। ਤੇ ਮੈਂ ਬਣਾ ਕੇ ਤੇ ਹੁਣੇ ਤਾਜ਼ਾ ਤਾਜ਼ਾ ਤੁਹਾਨੂੰ ਐਡਿਟ ਕਰਕੇ ਦੇਣਾ, ਪਰ ਠੰਡ ਬਹੁਤ ਆ, ਠੰਡਾ ਹੋ ਜਾਊਗਾ ਉਦੋਂ ਦਾ। ਤੇ ਲਓ ਜੀ, ਇਹ ਤਾਂ ਸੀਗੀਆਂ ਹਾਸੇ ਦੀਆਂ ਮਜ਼ਾਕ ਦੀਆਂ ਗੱਲਾਂ ਕਰ ਰਹੇ ਸੀ ਆਪਾਂ। ਤੇ ਹੁਣ ਆਪਾਂ ਨਾ ਮਤਲਬ ਕਿ ਅੱਜ ਮੈਂ ਥੋੜ੍ਹਾ ਜਿਹਾ ਐਮਰਜੈਂਸੀ ਦੇ ਵਿੱਚ ਹੀ ਬਣਾਇਆ ਵਲੌਗ, ਕਿਉਂਕਿ ਵਲੌਗ ਬਣਾਉਣਾ ਮੈਨੂੰ ਕਾਫੀ ਜ਼ਿਆਦਾ ਜ਼ਰੂਰੀ ਲੱਗਿਆ, ਹਨਾ। ਕਿਉਂਕਿ ਇੱਕ ਨਾ ਭੈਣ ਨੇ USA ਤੋਂ ਨੇ। ਹੁਣ ਦੇਖੋ ਆਪਾਂ ਇੰਨੀਆਂ ਸਾਰੀਆਂ ਭੈਣਾਂ ਜੁੜੀਆਂ ਹੋਈਆਂ ਇੱਕ ਦੂਜੇ ਨਾਲ, ਹਨਾ, ਰਿਸ਼ਤੇ ਬਣੇ ਹੋਏ ਨੇ, ਬੜੇ ਪਿਆਰੇ ਰਿਸ਼ਤੇ ਬਣੇ ਹੋਏ ਨੇ, ਤੇ ਇੱਕ ਸੰਗਤ ਦਾ ਰੂਪ ਹੀ ਬਣ ਜਾਂਦਾ ਹੈ, ਹਨਾ। ਤੇ ਭੈਣ ਹੈਗੇ ਨੇ, ਨਾਮ ਤੁਹਾਨੂੰ ਮੈਂ ਦੱਸਦੀ ਹਾਂ, ਉਹਨਾਂ ਨੇ ਨਾ ਮੈਨੂੰ ਕਮੈਂਟ ਕੀਤਾ ਸੀਗਾ। ਉਹਨਾਂ ਦਾ ਨਾਮ ਹੈਗਾ ਸੁਖਦੇਵ ਸਰਾਂ। ਭੈਣ ਜੀ, you are very great personality, I like it very much. ਤੁਹਾਡੀਆਂ ਮੈਂ ਸਾਰੀਆਂ ਵੀਡੀਓ ਦੇਖਦੀ ਹਾਂ। ਫਰੋਮ ਕੁਲਦੀਪ ਕੌਰ। ਕੁਲਦੀਪ ਕੌਰ USA ਤੋਂ ਨੇ ਭੈਣ। ਤੇ ਉਹਨਾਂ ਨੇ ਕਿਹਾ ਹੈ ਕਿ ਪਲੀਜ਼ ਮੇਰੀ ਰਿਕੁਐਸਟ ਹੈ, ਮੇਰੇ ਬੇਟੇ ਦੇ ਵਿਆਹ ਨੂੰ 6 ਸਾਲ ਹੋ ਗਏ, ਕੋਈ ਬੱਚਾ ਨਹੀਂ, ਸੰਗਤ ਨੂੰ ਤੋਂ ਅਰਦਾਸ ਕਰਵਾ ਦਿਓ। ਦੇਖੋ ਭੈਣ ਨੇ ਹਨਾ ਕਿੰਨੇ ਮਾਣ ਨਾਲ ਕਿਹਾ ਤੇ ਕਿੰਨਾ ਉਹਨਾਂ ਨੂੰ ਵਿਸ਼ਵਾਸ ਹੈ ਕਿ ਸੰਗਤ ਦੀ ਜਿਹੜੀ ਅਰਦਾਸ ਹੈ ਉਹ ਖਾਲੀ ਨਹੀਂ ਜਾਂਦੀ, ਸੰਗਤ ਦੀ ਅਰਦਾਸ ਦੇ ਵਿੱਚ ਬੜੀ ਸ਼ਕਤੀ ਹੁੰਦੀ ਹੈ, ਹਨਾ।
ਸੋ ਕੁਲਦੀਪ ਕੌਰ ਭੈਣ, ਇਹ 'ਚ ਰਿਕੁਐਸਟ ਵਾਲੀ ਕੋਈ ਗੱਲ ਨਹੀਂ ਹੈਗੀ। ਤੁਸੀਂ ਆਪਦੇ ਭੈਣ ਭਰਾਵਾਂ ਦੀ ਤਰ੍ਹਾਂ ਮੈਨੂੰ ਜਿਹੜੀ ਵੀ ਭੈਣ ਨੇ ਕੋਈ ਗੱਲ ਕਹਿਣੀ ਹੁੰਦੀ ਹੈ, ਉਹ 'ਚ ਰਿਕੁਐਸਟ ਵਾਲੀ ਕੋਈ ਗੱਲ ਨਹੀਂ ਹੁੰਦੀ। ਆਪਾਂ ਸਾਰੇ ਇੱਕ ਫੈਮਿਲੀ ਆ ਤੇ ਇੱਕ ਦੂਜੇ ਨੂੰ ਹੱਕ ਨਾਲ ਗੱਲ ਕਹਿ ਸਕਦੇ ਹਾਂ। ਸੋ ਤੁਸੀਂ ਸੁਣ ਹੀ ਲਿਆ ਸਾਰਿਆਂ ਨੇ ਕਿ ਕੁਲਦੀਪ ਕੌਰ ਭੈਣ ਆਪਣੀ ਵੱਡੀ ਆ ਕਿ ਛੋਟੀ ਭੈਣ ਮੈਨੂੰ ਪਤਾ ਨਹੀਂ, USA ਤੋਂ ਨੇ, ਉਹ ਆਪਣੇ ਸਾਰੇ ਵੀਡੀਓਜ਼ ਦੇਖਦੇ ਨੇ ਔਰ ਉਹਨਾਂ ਨੇ ਅਰਦਾਸ ਕਰਨ ਲਈ ਕਿਹਾ ਕਿ ਸੰਗਤ ਦੀ ਅਰਦਾਸ ਦੇ ਵਿੱਚ ਬੜੀ ਸ਼ਕਤੀ ਹੁੰਦੀ ਹੈ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਸੰਗਤ ਦੀ ਅਰਦਾਸ ਕਦੇ ਖਾਲੀ ਨਹੀਂ ਜਾਂਦੀ, ਹੈ ਨਾ। ਸੋ ਸਾਰੀਆਂ ਭੈਣਾਂ ਕੁਲਦੀਪ ਭੈਣ ਦੇ ਲਈ ਅਰਦਾਸ ਕਰਿਓ ਕਿ ਉਹਨਾਂ ਦੇ ਘਰ ਦੇ ਵਿੱਚ ਕੋਈ, ਉਹਨਾਂ ਦੇ ਘਰ ਦੀ ਫੁਲਵਾੜੀ ਦੇ ਵਿੱਚ ਕੋਈ ਸੋਹਣਾ ਜਿਹਾ ਫੁੱਲ ਖਿੜੇ, ਕੋਈ ਪੋਤਾ ਕੋਈ ਪੋਤੀ ਉਹਨਾਂ ਦੇ ਘਰ ਆਵੇ। 6 ਸਾਲ ਹੋ ਗਏ ਉਹਨਾਂ ਨੂੰ ਵੇਟ ਕਰਦਿਆਂ ਨੂੰ, ਹਨਾ। ਹਰ ਇੱਕ ਨੂੰ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਬੱਚਾ ਆਵੇ। ਸੋ ਆਪਾਂ ਸਾਰੀਆਂ ਭੈਣਾਂ ਨੇ ਰਲ ਕੇ ਇਹ ਅਰਦਾਸ ਕਰਨੀ ਹੈ, ਸਾਰੀਆਂ ਭੈਣਾਂ ਪਲੀਜ਼। ਫਿਰ ਤੁਸੀਂ ਕਹੋਗੇ ਤੁਸੀਂ ਰਿਕੁਐਸਟ ਕਹਿੰਦੇ ਹੋ, ਮੈਂ ਰਿਕੁਐਸਟ ਨਹੀਂ ਕਹਿੰਦੀ ਕਿ ਪਲੀਜ਼ ਤੁਸੀਂ ਸਾਰੀਆਂ ਭੈਣਾਂ ਅਰਦਾਸ ਕਰਿਓ ਕੁਲਦੀਪ ਭੈਣ ਲਈ। ਸਾਰੀਆਂ ਆਪਾਂ ਇੱਕ ਦੂਜੇ ਦੀਆਂ ਭੈਣਾਂ, ਆਪਾਂ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਸਾਥੀ ਆ, ਸਾਰੇ ਇੱਕ ਦੂਜੇ ਨਾਲ ਖੜੇ ਆ। ਸੋ ਭੈਣ ਲਈ ਵੀ ਆਪਾਂ ਉਹਨਾਂ ਦੇ ਨਾਲ ਹੈ। ਪ੍ਰਮਾਤਮਾ ਅੱਗੇ ਅਰਦਾਸ ਹੈ, ਪ੍ਰਮਾਤਮਾ ਉਹਨਾਂ ਦੇ ਘਰ ਵੀ ਰੌਣਕ ਲਾਵੇ, ਕੋਈ ਪੋਤਾ ਪੋਤੀ ਉਹਨਾਂ ਦੇ ਘਰ ਆਵੇ ਤੇ ਕੁਲਦੀਪ ਭੈਣ ਆਪਣੀ ਗੋਦੀ ਦੇ ਵਿੱਚ ਪੋਤਾ ਪੋਤੀ ਖਿਡਾਉਣ। ਠੀਕ ਹੈ ਜੀ, ਅਸੀਂ ਤਾਂ ਕਹਿੰਦੇ ਹਾਂ ਟਵਿੰਸ ਹੀ ਆਉਣ ਤੁਹਾਡੇ, ਤੇ ਵਾਹਿਗੁਰੂ ਜਲਦੀ ਉਹਨਾਂ ਦੀ ਇੱਛਾ ਪੂਰੀ ਕਰੇ ਤੇ ਫਿਰ ਆਪਾਂ ਨੂੰ ਕੁਲਦੀਪ ਭੈਣ ਇੱਕ ਵੱਡੀ ਸਾਰੀ ਪਾਰਟੀ ਦੇਣਗੇ ਇੰਡੀਆ ਆ ਕੇ USA ਤੋਂ। ਤੇ ਸੋ ਸਾਰੀਆਂ ਭੈਣਾਂ ਪਲੀਜ਼ ਅਰਦਾਸ ਕਰਿਓ, ਕਿਉਂਕਿ ਸੰਗਤ ਦੀ ਅਰਦਾਸ ਦੇ ਵਿੱਚ ਬੜੀ ਤਾਕਤ ਹੁੰਦੀ ਹੈ। ਸੋ ਇਸੇ ਕਰਕੇ ਮੈਨੂੰ ਅੱਜ ਵਲੌਗ ਹੈ ਜਿਹੜਾ ਉਹ ਐਮਰਜੈਂਸੀ 'ਚ ਬਣਾਉਣਾ ਪਿਆ, ਕਿਉਂਕਿ ਮੈਨੂੰ ਲੱਗਿਆ ਕਿ ਬਹੁਤ ਜ਼ਰੂਰੀ ਹੈ। ਤੇ ਕਿਵੇਂ ਭੈਣ ਨੇ ਮਾਣ ਨਾਲ ਕਿਹਾ, ਤੇ ਇਹ ਆਪਣੇ ਲਈ ਇੱਕ ਪਰਖ ਦੀ ਘੜੀ ਹੈ ਕਿ ਸਾਰੀਆਂ ਭੈਣਾਂ ਇੱਕ ਸੰਗਤ ਦੇ ਰੂਪ ਵਿੱਚ ਅਰਦਾਸ ਕਰਾਂਗੇ ਆਪਾਂ ਤੇ ਉਹਨਾਂ ਦੀ ਇੱਛਾ ਜਲਦੀ ਤੋਂ ਜਲਦੀ ਪੂਰੀ ਹੋਵੇ। ਸਾਰੀਆਂ ਦਿਲੋਂ ਅਰਦਾਸ ਕਰਿਓ, ਜਦੋਂ ਦਿਲੋਂ ਅਰਦਾਸ ਕੀਤੀ ਜਾਂਦੀ ਹੈ ਨਾ ਤੇ ਉਦੋਂ ਕਦੇ ਖਾਲੀ ਜਾਂਦੀ ਨਹੀਂ ਹੈਗੀ। ਸੋ ਪਲੀਜ਼ ਅਰਦਾਸ ਕਰਿਓ ਭੈਣ ਵਾਸਤੇ। ਤੇ ਕੁਲਦੀਪ ਭੈਣ ਜੀ, ਅਸੀਂ ਸਾਰੇ ਤੁਹਾਡੇ ਨਾਲ ਆ ਤੇ ਅਸੀਂ ਪਰਮਾਤਮਾ ਨੂੰ ਦਿਲੋਂ ਅਰਦਾਸ ਕਰਦੇ ਹਾਂ ਕਿ ਤੁਹਾਡੇ ਘਰ ਦੇ ਵਿੱਚ ਛੇਤੀ ਰੌਣਕ ਲੱਗੇ। ਸੋ ਭੈਣ ਦੇ ਲਈ ਆਪਾਂ ਸਪੈਸ਼ਲੀ ਅੱਜ ਵਲੌਗ ਬਣਾਇਆ ਤੇ ਕੱਲ ਨੂੰ ਮੈਂ ਤੁਹਾਡੇ ਲਈ ਇੱਕ ਬਹੁਤ ਸੋਹਣਾ ਜਿਹਾ ਵਲੌਗ ਲੈ ਕੇ ਆਉਂਗੀ। ਵਲੌਗ ਲੈ ਕੇ ਆਵਾਂਗੇ ਆਪਾਂ, ਹੈਦਰਾਬਾਦੀ ਇੱਕ ਡਿਸ਼ ਹੈਗੀ ਆ, ਮੈਨੂੰ ਬੜੀ ਵਧੀਆ ਲੱਗੀ, ਮੈਂ ਦੇਖੀ ਸੀ ਕਿਤੇ, ਤੇ ਉਹ ਆਪਾਂ ਕੱਲ ਨੂੰ ਰੈਡੀ ਕਰਾਂਗੇ, ਕਿਉਂਕਿ ਬੱਚੇ ਘਰ ਨੇ ਹੁਣ ਤੇ ਬੱਚਿਆਂ ਲਈ ਨਵੀਆਂ ਨਵੀਆਂ ਡਿਸ਼ਸ ਬਣਾਉਣੀਆਂ ਨੇ ਮਾਵਾਂ ਨੇ, ਤੇ ਮਾਵਾਂ ਕਹਿਣਗੀਆਂ ਹੁਣ ਨਵਾਂ ਪੰਗਾ ਪਾਤਾ ਸਾਡੇ ਲਈ, ਹੁਣ ਬੱਚੇ ਸਾਡੇ ਫੇਰ ਮੰਗਦੇ ਨੇ, ਹਨਾ। ਸੌਖੀ ਜਿਹੀ ਹੈਗੀ ਆ, ਕੱਲ ਨੂੰ ਆਪਾਂ ਤੁਹਾਨੂੰ ਉਹਦਾ ਵਲੌਗ ਦੇਵਾਂਗੇ ਤੇ ਬੱਚੇ ਬੜੇ ਖੁਸ਼ ਹੋ ਕੇ ਖਾਣਗੇ। ਤੇ ਲਓ ਜੀ, ਮੈਂ ਥੋੜਾ ਜਿਹਾ ਬਹੁਤ ਵਧੀਆ ਵੀਡੀਓਜ਼ ਹੁੰਦੀਆਂ ਨੇ, ਮਨ ਲੱਗ ਜਾਂਦਾ ਗੱਲਾਂ ਸੁਣ ਕੇ ਤੁਹਾਡੀਆਂ। ਇਹ ਪੀਹੂ ਪਲੇਜ਼ ਦੀ ਆਈਡੀ ਤੋਂ ਹੈਗਾ। Neelam Rani, congratulations, very nice video, congratulations. ਉਹਨਾਂ ਨੇ ਆਪਣੇ 75K subscriber ਹੋ ਗਏ, ਇਸ ਲਈ ਸਾਰੀਆਂ ਭੈਣਾਂ ਨੂੰ ਹੀ ਕੰਗ੍ਰੈਚੁਲੇਸ਼ਨਸ ਜੀ, ਤੁਹਾਡੇ ਕਰਕੇ ਹੀ ਸਾਰਾ ਕੁਝ ਪੋਸੀਬਲ ਹੋ ਪਾਇਆ। ਇੱਕ ਭੈਣ ਹੋਰ ਹੈਗੇ ਨੇ ਆਪਣੇ, ਉਹਨਾਂ ਦਾ ਮੈਨੂੰ ਸਮਝ ਨਹੀਂ ਆ ਰਹੀ ਕਿੱਥੇ ਗਿਆ ਕਮੈਂਟ, ਉਹਨਾਂ ਦਾ ਸਕਰੀਨਸ਼ਾਟ ਲਿਆ ਸੀਗਾ ਆਪਾਂ।
ਕਿਰਨ ਕੌਰ ਭੈਣ ਨੇ, ਉਹ ਕਹਿੰਦੇ ਮੈਂ ਤੁਹਾਨੂੰ ਰੈਮਡੀਜ਼ ਦੱਸਦੀ ਰਹਿੰਦੀ ਆ ਤੇ ਤੁਸੀਂ ਅੱਗੇ ਦੱਸਦੇ ਹੀ ਨਹੀਂ ਹੈਗੇ। ਲਓ ਜੀ, ਆਪਾਂ ਕਿਰਨ ਕੌਰ ਭੈਣ ਦੀ ਇੱਕ ਰੈਮਡੀ ਹੈਗੀ ਆ ਮੂੰਹ ਪੱਕੇ ਤੋਂ, ਕਿਉਂਕਿ ਮੂੰਹ ਪੱਕੇ ਤੋਂ ਮੈਨੂੰ ਨਾ ਕਿਸੇ ਭੈਣ ਨੇ ਪੁੱਛਿਆ ਸੀਗਾ, ਸੋ ਆਪਾਂ ਨੂੰ ਰੈਮਡੀ ਭੈਣਾਂ ਹੀ ਦੇ ਦਿੰਦੀਆਂ ਨੇ। ਉਹ ਕਹਿੰਦੇ ਵੀ ਸਫੈਦੇ ਦਾ ਦਰਖਤ ਹੁੰਦਾ ਜਿਵੇਂ ਹਨਾ, ਸਫੈਦੇ ਦੀ ਦਾਤਣ ਕਰੋ ਔਰ ਉਸਦੇ ਪੱਤੇ ਵੀ ਚਬਾ ਸਕਦੇ ਹੋ। ਭੈਣੇ ਮੇਰਾ ਨੁਸਖਾ ਵੀ ਸ਼ੇਅਰ ਕਰ ਦਿਓ ਪਲੀਜ਼, ਮੈਂ ਤੁਹਾਨੂੰ ਕਈ ਵਾਰ ਨੁਸਖੇ ਸੈਂਡ ਕੀਤੇ ਐ ਪਰ ਤੁਸੀਂ ਸ਼ੇਅਰ ਨਹੀਂ ਕਰਦੇ। ਹੈ ਕਿਉਂ ਨਹੀਂ ਕਰਦੀ ਜੀ? ਹੋ ਸਕਦਾ ਮੇਰੇ ਧਿਆਨ 'ਚ ਨਾ ਰਹਿੰਦਾ ਹੋਵੇ, ਜਿਵੇਂ ਆਹ 2-3 ਦਿਨ ਹੋ ਗਏ ਆ, ਇਹਨੂੰ ਮੈਂ ਸਕਰੀਨਸ਼ਾਟ ਵੀ ਲਿਆ ਹੋਇਆ। ਜਦੋਂ ਆਪਾਂ ਵਲੌਗ ਬਣਾਉਂਦੇ ਹਾਂ ਉਦੋਂ ਮੈਂ ਭੁੱਲ ਜਾਂਦੀ ਹਾਂ। ਲਓ ਜੀ, ਮੂੰਹ ਪੱਕੇ ਵਾਸਤੇ ਜਿਹੜੀ ਭੈਣ ਨੇ ਮੈਨੂੰ ਪੁੱਛਿਆ ਸੀਗਾ, ਵੈਸੇ ਤਾਂ ਸਾਰਿਆਂ ਦੇ ਕੰਮ ਦੀ ਗੱਲ ਹੈ ਕਿ ਸਫੈਦੇ ਦੀ ਦਾਤਣ ਕਰੋ ਤੇ ਜਾਂ ਤੁਸੀਂ ਉਹਦੇ ਪੱਤੇ ਚਬਾ ਲਓ, ਠੀਕ ਹੈ। ਤੇ ਉਹ ਕਹਿੰਦੇ ਵੀ ਇਹਦੇ ਨਾਲ ਫਿਰ ਬਿਲਕੁਲ ਠੀਕ ਹੋ ਜਾਂਦੀ ਹੈ। ਇੱਕ ਨਾ ਜੀ ਮੈਂ ਤੁਹਾਨੂੰ ਪੁਰਾਣੀ ਗੱਲ ਦੱਸਦੀ ਹਾਂ, ਸਾਰੀਆਂ ਭੈਣਾਂ ਨੂੰ ਵੈਸੇ ਜਿਹੜੀਆਂ ਮੇਰੀ ਏਜ ਗਰੁੱਪ ਦੀਆਂ ਉਹਨਾਂ ਨੂੰ ਪਤਾ ਹੀ ਹੋਊਗਾ। ਤੁਹਾਨੂੰ ਪਤਾ ਹੋਣਾ ਕਿ ਪਹਿਲਾਂ ਜਿਹੜੇ ਤਵੇ ਸੀਗੇ ਉਹ ਆਪਾਂ ਚੁੱਲ੍ਹਿਆਂ ਤੇ ਰੋਟੀ ਬਣਾਉਂਦੇ ਹੁੰਦੇ ਸੀ ਤੇ ਤਵਿਆਂ ਦੇ ਪਿੱਛੇ ਕਾਲਖ ਜੰਮ ਜਾਂਦੀ ਸੀ। ਹੁਣ ਤਾਂ ਗੈਸ ਗੂਸ ਤੇ ਬਣਦੀ ਹੈ ਤਾਂ ਜੰਮਦੀ ਹੋਈ ਨਹੀਂ ਹੈਗੀ। ਤੇ ਉਦੋਂ ਕੀ ਕਰਦੇ ਹੁੰਦੇ ਸੀਗੇ ਤੇ ਮਾਵਾਂ ਨੇ ਕਹਿਣਾ ਕਿ ਵੀ ਇਹ ਜਿਹੜੀ ਕਾਲਖ ਹੈਗੀ ਆ ਇਹ ਛਾਲਿਆਂ ਤੇ ਲਾ ਲਓ ਜਾਂ ਜੀਭ ਤੇ ਲਾ ਲਓ ਮੂੰਹ ਪੱਕੇ ਤੇ, ਤੇ ਫਿਰ ਉਹ ਪਾਣੀ ਆ ਜਿਹੜਾ ਬਾਹਰ ਕੱਢ ਦੋ ਤੇ ਉਹਦੇ ਨਾਲ ਠੀਕ ਹੋ ਜੂ। ਇਹ ਬੜੀ ਵਧੀਆ ਦਵਾਈ ਸੀਗੀ। ਜਿੰਨਾ ਭੈਣਾਂ ਦੇ ਘਰ ਚੁੱਲ੍ਹਾ ਬਲਦਾ ਹੈਗਾ, ਤਵੇ ਤੇ ਰੋਟੀ ਬਣਦੀ ਹੈ, ਚੁੱਲ੍ਹੇ ਤੇ, ਸੌਰੀ ਤਵੇ ਤੇ ਹੀ ਬਣਦੀ ਰੋਟੀ ਤਾਂ, ਚੁੱਲ੍ਹੇ ਤੇ ਜਿਨ੍ਹਾਂ ਦੇ ਘਰ ਰੋਟੀ ਬਣਦੀ ਹੈ ਨਾ, ਉਹਨਾਂ ਦੇ ਘਰ ਜੇ ਕਿਸੇ ਦਾ ਮੂੰਹ ਪੱਕਦਾ ਤਾਂ ਉਹ ਤੁਸੀਂ ਤਵੇ ਦੀ ਜਿਹੜੀ ਸੁਆਹ ਹੁੰਦੀ ਹੈ ਪਿਛਲੀ ਉਹ ਲਾ ਲਿਆ ਕਰੋ। ਬਹੁਤ ਕਾਰਗਰ ਨੁਸਖਾ ਹੈ ਜੀ, ਬਹੁਤ ਜ਼ਿਆਦਾ। ਤੇ ਦੂਜਾ ਨੁਸਖਾ ਹੁਣ ਭੈਣ ਨੇ ਦੱਸਤਾ, ਕਿਉਂਕਿ ਹੁਣ ਟਾਈਮ ਚੇਂਜ ਹੋ ਗਏ, ਚੁੱਲ੍ਹਿਆਂ ਤੇ ਰੋਟੀਆਂ ਘੱਟ ਗਈਆਂ ਬਣਨੋਂ। ਸੋ ਉਹਨਾਂ ਨੇ ਦੱਸਤਾ ਕਿ ਸਫੈਦੇ ਦੀ ਦਾਤਣ ਕਰੋ ਜਾਂ ਸਫੈਦੇ ਦੇ ਪੱਤੇ ਆ ਜਿਹੜੇ ਉਹ ਵੀ ਚਬਾ ਸਕਦੇ ਹੋ। ਤੇ ਜਦੋਂ ਤੁਸੀਂ ਚਬਾਉਂਦੇ ਹੋ ਨਾ, ਉਹਦਾ ਜਿਹੜਾ ਜਿਵੇਂ ਆਪਾਂ ਦਾਤਣ ਕਰਦੇ ਹਾਂ ਤੇ ਪਾਣੀ ਬਾਹਰ ਹੀ ਕੱਢਦੇ ਹਾਂ, ਸੋ ਉਸ ਤਰ੍ਹਾਂ ਕਰਕੇ ਆਪਾਂ ਉਹਦਾ ਪਾਣੀ ਜਿਹੜਾ ਉਹ ਬਾਹਰ ਕੱਢ ਦੇਣਾ ਹੈਗਾ ਤੇ ਇਹਦੇ ਨਾਲ ਤੁਹਾਡਾ ਮੂੰਹ ਪੱਕਿਆ ਜਿਹੜਾ ਉਹ ਠੀਕ ਹੋ ਜਾਊਗਾ। ਸੋ ਲਓ ਜੀ, ਕਿਰਨ ਕੌਰ ਭੈਣ ਨੂੰ ਵੀ ਆਪਾਂ ਖੁਸ਼ ਕਰਤਾ ਤੇ ਕੁਲਦੀਪ ਭੈਣ ਤੁਹਾਡੇ ਲਈ ਸਾਰੇ ਅਰਦਾਸ ਕਰਾਂਗੇ। ਸਾਰੀਆਂ ਭੈਣਾਂ ਨੂੰ ਫੇਰ ਰਿਕੁਐਸਟ ਹੈ ਕਿ ਸਾਰੀਆਂ ਭੈਣਾਂ ਜ਼ਰੂਰ ਦਿਲੋਂ ਅਰਦਾਸ ਕਰਿਓ ਭੈਣ ਲਈ, ਤੇ ਫਿਰ ਭੈਣ ਆਪਾਂ ਨੂੰ ਜਲਦ ਤੋਂ ਜਲਦ ਖੁਸ਼ਖਬਰੀ ਸੁਣਾਉਣਗੇ। ਚਲੋ ਠੀਕ ਹੈ, ਵਲੌਗ ਦਾ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਇੱਕ ਛੋਟਾ ਜਿਹਾ ਵਲੌਗ ਦਿੱਤਾ ਤੁਹਾਨੂੰ। ਕੱਲ੍ਹ ਨੂੰ ਮਿਲਾਂਗੇ ਇੱਕ ਵਧੀਆ ਜੀ ਡਿਸ਼ ਲੈ ਕੇ, ਤੇ ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਰਮਾਤਮਾ ਸਭ ਨੂੰ ਤੰਦਰੁਸਤ ਰੱਖੇ, ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ।